ਬਾਬਾ ਜੀ, ਪਿੰਡ ਬਪਰੌਰ ਦੇ ਵਿੱਚ ਸਮਾਗਮ ਕਰਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਸਹਿਯੋਗ ਨਾਲ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਅੱਜ ਬੜੇ ਉੱਚੇ ਪੱਧਰ ਤੇ ਆਪ ਸੰਗਤਾਂ ਦੇ ਸਹਿਯੋਗ ਨਾਲ, ਦੇਸਾਂ ਪ੍ਰਦੇਸਾਂ ਦੇ ਵੀਰਾਂ ਦੇ ਸਹਿਯੋਗ ਨਾਲ ਅਤੇ ਸਮੂਹ ਪ੍ਰਬੰਧਕ ਕਮੇਟੀ, ਖਾਸ ਕਰਕੇ ਨਗਰ ਦੇ ਸਹਿਯੋਗ ਨਾਲ ਪਿੰਡ ਬਪਰੌਰ ਵਿਖੇ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਅੱਜ ਸ਼ਹੀਦੀ ਸਮਾਗਮ ਕਈ ਰੋਜ਼ ਤੋਂ ਗੁਰਦੁਆਰਾ ਸਾਹਿਬ ਵਿਖੇ ਅਤੇ ਅੱਜ ਵਿਸ਼ੇਸ਼ ਤੌਰ ਤੇ ਖਾਸ ਜੋ ਸਮਾਗਮ ਹੈ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ, ਜਿਸ ਵਿੱਚ ਅਨੇਕਾਂ ਤਰ੍ਹਾਂ ਦੇ ਰਾਗੀ, ਢਾਡੀ, ਪ੍ਰਚਾਰਕ, ਬਹੁਤ ਪਤਵੰਤੇ ਸੱਜਣ ਅਤੇ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਪਹੁੰਚੀਆਂ ਨੇ ਅਤੇ ਇਸ ਸਮਾਗਮ ਵਿੱਚ ਸੰਗਤਾਂ ਦੇ ਬੜੇ ਵੱਡੇ ਸਹਿਯੋਗ ਨਗਰ ਦੀ ਸੰਗਤਾਂ ਦੇ। ਤੇ ਸਤਿਗੁਰੂ ਕਿਰਪਾ ਕਰਨ, ਸਾਰੇ ਪ੍ਰਬੰਧਕ, ਸਰਪੰਚ ਸਾਹਿਬ, ਜੋ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਸਾਰੀਆਂ ਸੰਗਤਾਂ ਦਾ ਅਸੀਂ ਆਪ ਧੰਨਵਾਦ ਕਰਦੇ ਹਾਂ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਸਮੂਹ ਸ਼ਹੀਦੋ ਸਿੰਘੋ ਇਸੇ ਤਰ੍ਹਾਂ ਹੀ ਇਸ ਨਗਰ ਵਿੱਚ, ਕਿਉਂਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿਉਂਕਿ ਇਹ ਕਾਰਜ ਵਾਹਿਗੁਰੂ ਦੇ ਨੇ। ਵਾਹਿਗੁਰੂ ਆਪ ਹੀ ਆਪ ਅੰਗ ਸੰਗ ਸਹਾਈ ਹੋ ਕੇ ਕਰਾਉਂਦੇ ਆ।
ਅੱਜ ਜਿਹੜਾ ਹੈ ਪਿੰਡ ਬਪਰੌਰ ਦੇ ਵਿੱਚ ਸਮਾਗਮ ਕਰਾਇਆ ਗਿਆ ਹੈ, ਇਹ ਕਿੰਨਵਾਂ ਸਮਾਗਮ ਆ ਤੇ ਕਿਹਦੀ ਕੀ ਯਾਦ ਚ ਕਰਾਉਂਦੇ ਹੋ ਜਾਂ ਕਿਸ ਤਰ੍ਹਾਂ ਕਰਾਇਆ ਜਾ ਰਿਹਾ?
ਸਭ ਤੋਂ ਪਹਿਲੇ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ, ਸਰਪੰਚ ਪਿੰਡ ਬਪਰੌਰ ਤੋਂ। ਜੋ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਅੱਜ ਪਿੰਡ ਬਪਰੌਰ ਦੀ ਸਮੂਹ ਸਾਧ ਸੰਗਤ ਨੂੰ ਮਨਾਇਆ ਜਾ ਰਿਹਾ ਹੈ। ਇਹ ਸ਼ਹੀਦੀ ਦਿਹਾੜਾ ਚੌਥਾ ਹੈ ਜੀ। ਇਸ ਤੋਂ ਪਹਿਲਾਂ ਹੀ ਤਿੰਨ ਸਮਾਗਮ ਕਰਾਏ ਸੀ ਤੇ ਵਿੱਚ ਕੁਝ ਵਿਘਨ ਪੈਣ ਕਰਕੇ ਅਸੀਂ ਵਿੱਚ ਸਮਾਗਮ ਕਰਾਉਣੇ ਬੰਦ ਕਰ ਦਿੱਤੇ ਸੀਗੇ। ਸੋ ਸਾਰੇ ਨਗਰ ਨੇ ਫਿਰ ਉਪਰਾਲਾ ਕਰਿਆ ਜੀ, ਪ੍ਰਬੰਧਕ ਕਮੇਟੀ ਨਾਲ ਲੈ ਕੇ, ਸਰਪੰਚਾਂ ਦੇ ਸਹਿਯੋਗ ਨਾਲ, ਪਿੰਡ ਦੇ ਸਾਰੇ ਭਾਈਚਾਰੇ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਦੁਬਾਰਾ ਤੋਂ ਫੇਰ ਆਪਣਾ ਜੋ ਮਹਾਨ ਸਮਾਗਮ ਹੈ ਆਰੰਭ ਕਰਵਾਇਆ ਜੀ।
ਇਹਦੇ ਵਿੱਚ ਕਿਹੜੇ ਕਿਹੜੇ ਜੱਥੇ ਤੁਹਾਡੇ ਇੱਥੇ ਮਤਲਬ ਪਹੁੰਚੇ ਨੇ?
ਇਹ 'ਚ ਕਥਾਵਾਚਕ ਗਿਆਨੀ ਪ੍ਰਿਤਪਾਲ ਸਿੰਘ ਜੀ ਤੇ ਢਾਡੀ ਜੱਥਾ ਭਾਈ ਚੰਗਿਆੜਾ ਜੀ ਤੇ ਬਾਬਾ ਗੁਰਜੰਟ ਸਿੰਘ ਜੀ ਮੰਡਵੀ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੀ। ਇਸ ਦੇ ਨਾਲ ਇਲਾਕੇ ਦੀਆਂ ਸਮੂਹ ਸਾਧ ਸੰਗਤਾਂ ਵੀ ਪਹੁੰਚੀਆਂ ਹੋਈਆਂ ਨੇ ਜੀ।
ਕੋਈ ਪੋਲੀਟੀਕਲ ਅਦਾਰਾ ਵੀ ਆਪਣਾ ਇੱਥੇ?
ਪੋਲੀਟੀਕਲ ਦੇਖੋ ਜੀ, ਇਹ ਸਾਰਾ ਜੋ ਸਮਾਗਮ ਹੈ, ਸਾਰਾ ਧਾਰਮਿਕ ਸਮਾਗਮ ਹੈ, ਠੀਕ ਹੈ ਜੀ। ਇਸ 'ਚ ਕੋਈ ਵੀ ਰਾਜਨੀਤਿਕ, ਕੋਈ ਪੋਲੀਟੀਕਲ ਬੰਦਾ ਆਉਂਦਾ ਜੀ, ਅਸੀਂ ਉਸ ਨੂੰ ਮਨਾ ਨਹੀਂ ਕਰ ਸਕਦੇ, ਹੈ ਨਾ ਜੀ। ਜੋ ਵੀ ਇੱਥੇ ਮੰਗੋ ਵਿੱਕੀ ਔਰ ਜਾਂ ਲਓ ਆਪਣਾ ਗੁਰਲਾਲ ਜੀ ਲਾ ਲਓ ਜਾਂ ਫਿਰ ਆਪਣੇ ਮਦਨ ਲਾਲ ਜਲਾਲਪੁਰ ਜੀ, ਠੀਕ ਹੈ ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ ਜੀ, ਠੀਕ ਹੈ ਜੀ।